ਪੰਜਾਬੀ ਗਾਇਕ ਬਲਕਾਰ ਸਿੰਘ ਸਿੱਧੂ ਕਾਂਗਰਸ 'ਚ ਸ਼ਾਮਲ ਹੋ ਗਏ ਨੇ। ਚੰਡੀਗੜ੍ਹ ਵਿੱਚ ਪੰਜਾਬ ਕਾਂਗਰਸ ਪ੍ਰਧਾਨ ਕੈਪਟਨ ਅਮਰਿੰਦਰ ਸਿੰਘ ਦੀ ਹਾਜ਼ਰੀ ਵਿੱਚ ਬਲਕਾਰ ਸਿੱਧੂ ਨੇ ਕਾਂਗਰਸ ਜੁਆਇਨ ਕੀਤੀ। ਬਲਕਾਰ ਸਿੱਧੂ ਕਾਂਗਰਸ 'ਚ ਬਿਨਾਂ ਕਿਸੇ ਸ਼ਰਤ ਸ਼ਾਮਲ ਹੋਏ ਨੇ। ਸਿੱਧੂ ਨੇ ਕਾਂਗਰਸ ਨਾਲ ਹੱਥ ਮਿਲਾਉਣ ਦੇ ਨਾਲ ਹੀ ਵਿਰੋਧੀਆਂ ਤੇ ਹਮਲੇ ਕਰਨੇ ਵੀ ਸ਼ੁਰੂ ਕਰ ਦਿੱਤੇ। ਉਹਨਾਂ ਅਕਾਲੀ ਦਲ ਤੇ ਹਮਲੇ ਕਰਨ ਦੇ ਨਾਲ-ਨਾਲ ਨਸ਼ਿਆਂ ਦੀ ਸਮੱਸਿਆ ਨਾਲ ਦੋ ਚਾਰ ਹੋ ਰਹੇ ਨੌਜਵਾਨਾਂ ਨੂੰ ਕੁਝ ਇਸ ਅੰਦਾਜ਼ 'ਚ ਸੁਨੇਹਾ ਦਿੱਤਾ।
ਦਾ ਵਫਾਦਾਰ ਸਿਪਾਹੀ ਬਣ ਕੇ ਦਿਨ ਰਾਤ ਕੰਮ ਕਰੂੰਗਾ। ਜਿੱਥੇ ਵੀ ਡਿਊਟੀ ਲਾਉਣਗੇ, ਉੱਥੇ ਮੈਂ ਦਿਨ ਰਾਤ ਕੰਮ ਕਰਕੇ ਪਾਰਟੀ ਲਈ, ਪਾਰਟੀ ਦੀ ਸੇਵਾ ਕਰਦਾ। ਗਾਣੇ ਉਹ ਵੀ ਲਿਖਾਂਗੇ ਜੋ ਆ ਵਿਰੋਧੀ ਅਕਾਲੀ ਦਲ ਹੈ, ਉਹਨਾਂ ਦੇ ਜੋ ਕਰ ਰਹੇ ਨੇ ਕਾਰੇ ਹੈ ਜੀ, ਰੇਤੇ ਬੱਜਰੀਆਂ, ਠੱਗੀਆਂ, ਚੋਰੀਆਂ, ਆ ਕਿਆ ਚਿੱਟੇ ਚੁੱਟੇ ਹੈ ਜੀ, ਹਾਂ, ਉਹਨਾਂ ਤੇ ਲਿਖਾਂਗੇ ਗਾਣੇ। ਮੈਂ ਲਿਖਿਆ ਵੀ ਹੈ ਕਿ ਜੀ, ਪੁੱਤਰੋ ਪੰਜਾਬ ਦੇ ਉੱਠ ਕੇ ਆਪਣਾ ਆਪ ਸੰਭਾਲੋ, ਸੋਹਣੇ ਜਿਹੀ ਜ਼ਿੰਦਗੀ ਨੂੰ ਐਵੇਂ ਨਸ਼ਿਆਂ ਵਿੱਚ ਨਾ ਗਾਲੋ। ਘਰ ਉੱਜੜ ਜਾਵਣਗੇ, ਬੋਲਣਗੇ ਵਿੱਚ ਕਬੂਤਰ ਗੋਲੇ, ਨਸ਼ਿਆਂ ਨੇ ਖਾ ਲੈਣੇ ਕਿਸੇ ਦੇ ਪੁੱਤ ਭਰਾ ਜਾਂ ਟੋਲੇ। ਸੋਹਣੇ ਜਿਹੀ ਜ਼ਿੰਦਗੀ ਨੂੰ ਐਵੇਂ ਨਸ਼ਿਆਂ ਵਿੱਚ ਨਾ ਗਾਲੋ, ਪੁੱਤਰੋ ਪੰਜਾਬ ਦਿਓ ਉੱਠ ਕੇ ਆਪਣਾ ਆਪ ਸੰਭਾਲੋ। ਇਹ ਸੰਭਲੋਗੇ ਤਾਂ ਸਾਡੇ ਕੋਲ ਸਾਡੇ ਕੈਪਟਨ ਸਾਹਿਬ ਬੈਠੇ ਨੇ। ਇਦਾਂ ਦਾ ਸਾਨੂੰ ਪੰਜਾਬ ਲਈ ਲੀਡਰ ਚਾਹੀਦਾ।
ਕਾਂਗਰਸ 'ਚ ਸ਼ਾਮਿਲ ਹੁੰਦਿਆਂ ਹੀ ਸਿੱਧੂ ਦੇ ਬੋਲ ਆਮ ਆਦਮੀ ਪਾਰਟੀ ਖਿਲਾਫ ਹੋਰ ਤਿੱਖੇ ਹੋ ਗਏ। ਉਹਨਾਂ ਕਿਹਾ ਕਿ ਜਿਹੜੇ ਲੋਕਾਂ ਨੇ ਹੁੰਮ ਹੁਮਾ ਕੇ ਆਮ ਆਦਮੀ ਪਾਰਟੀ ਦਾ ਝਾੜੂ ਫੜਿਆ ਸੀ, ਉਹੀ ਲੋਕ ਕਾਂਗਰਸ 'ਚ ਸ਼ਾਮਲ ਹੋਣਗੇ।
ਆਉਣ ਵਾਲੇ 4 ਮਹੀਨਿਆਂ ਦੇ ਵਿੱਚ ਜੋ ਆਮ ਆਦਮੀ ਪਾਰਟੀ 'ਚ ਸੱਚੇ ਮਨੋਂ ਸੱਚੇ ਦਿਲੋਂ ਚੱਲੇ ਸੀ, ਉਹ ਸਾਰੀਆਂ ਲਾਈਨਾਂ ਲੱਗੀਆਂ ਪਈਆਂ ਇੱਧਰ ਜੁਆਇਨ ਕਰਨ ਲਈ। ਤੇ ਬਾਕੀ ਕਲਾਕਾਰ ਬਰਾਦਰੀ ਕੱਲਾ ਹੀ ਰਹਿ ਗਿਆ ਮਾਨ ਬਰਾੜਾਂ ਵਾਲਾ, ਜਿਵੇਂ ਕਹਿੰਦੇ ਨੇ ਭਗਵੰਤ ਮਾਨ, ਉਹਦੇ ਨਾਲ ਸਾਰੀ ਬਰਾਦਰੀ ਟੁੱਟ ਗਈ ਆ। ਇਹ ਹੌਲੀ ਹੌਲੀ ਕਰਕੇ ਕਾਂਗਰਸ ਜੁਆਇਨ ਕਰੂਗੀ। ਇਹ ਮੈਂ ਤੁਹਾਡੇ ਨਾਲ ਵਾਅਦਾ ਕਰਦਾ।
ਕਾਂਗਰਸ ਪਾਰਟੀ ਵਿੱਚ ਸ਼ਾਮਿਲ ਹੋਣ ਬਾਰੇ ਬਲਕਾਰ ਸਿੱਧੂ ਦੀ ਕਈ ਦਿਨਾਂ ਤੋਂ ਚਰਚਾ ਹੋ ਰਹੀ ਸੀ। ਤੁਹਾਨੂੰ ਦੱਸ ਦਈਏ ਕਿ ਤਲਵੰਡੀ ਸਾਬੋ ਵਿਧਾਨ ਸਭਾ ਹਲਕੇ ਦੀ ਜ਼ਿਮਨੀ ਚੋਣ ਸਮੇਂ ਬਲਕਾਰ ਸਿੱਧੂ ਨੂੰ ਆਮ ਆਦਮੀ ਪਾਰਟੀ ਦੀ ਟਿਕਟ ਦਿੱਤੀ ਗਈ ਸੀ, ਪਰ ਇੱਕ ਵਿਵਾਦ ਦੇ ਕਾਰਨ ਪਾਰਟੀ ਨੇ ਉਹਨਾਂ ਤੋਂ ਟਿਕਟ ਵਾਪਸ ਲੈ ਲਈ। ਇਸ ਤੋਂ ਬਾਅਦ ਬਲਕਾਰ ਸਿੱਧੂ ਨੇ ਆਜ਼ਾਦ ਤੌਰ ਤੇ ਚੋਣ ਲੜੀ।